ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦੇ। ਕੁੰਮੇ ਮਾਸ਼ਕੀ ਤੇ ਲక్ష్ਮੀ ਨੇ ਸੇਵਾ ਉਹਨਾਂ ਦੀ ਕੀਤੀ ਸੀ। ਗੰਗੂ ਪਾਪੀ ਮਿਲ ਗਿਆ ਉੱਥੇ ਸੀ ਉਹਨਾਂ ਨੂੰ, ਇੱਕ ਰਾਤ ਉਸ ਬੇਈਮਾਨ ਘਰ ਬੀਤੀ ਸੀ। ਉਸ ਬੇਈਮਾਨ ਨੇ ਮੋਰਿੰਡੇ ਜਾ ਖ਼ਬਰ ਕੀਤੀ, ਦੋ ਸੌ ਰੁਪਏ ਪਿੱਛੇ ਗ੍ਰਿਫਤਾਰੀ ਕਰਾ ਦਿੱਤੀ। ਜਾਨੀ ਖਾਨ ਮਾਨੀ ਖਾਨ ਲੈ ਗਏ ਮੋਰਿੰਡੇ ਨੂੰ, ਉਹਨਾਂ ਉੱਥੇ ਤਸ਼ੱਦਦ ਦੀ ਹੱਦ ਕਰ ਦਿੱਤੀ। ਮਾਤਾ ਗੁਜਰੀ ਦੇ ਪੋਤੇ ਨਾ ਡੋਲੇ ਦੀਨ ਤੋਂ ਸੀ, ਠੰਡੇ ਬੁਰਜ ਵਿੱਚ ਸਰਹੰਦ ਲੈ ਗਏ ਨੇ। ਠੰਡੀ ਜ਼ਮੀਨ ਉੱਤੇ ਠੰਡੀ ਸੀ ਰਾਤ ਗੁਜ਼ਰੀ, ਠੰਢ ਨਾਲ ਹੱਥ ਪੈਰ ਨੀਲੇ ਹੋ ਗਏ ਨੇ। ਮਾਤਾ ਗੁਜਰੀ ਸੁਣਾਉਂਦੀ ਗਾਥਾ ਸੂਰਬੀਰਾਂ ਦੀ, ਪੋਤਰੇ ਹੋ ਤੁਸੀਂ ਮੇਰੇ ਡੋਲਿਓ ਨਾ ਧਰਮ ਤੋਂ। ਕਲਗੀਧਰ ਦੇ ਪੁੱਤਰ ਗੁਰੂ ਅਰਜਨ ਦੀ ਪੀੜ੍ਹੀ ਵਿੱਚੋਂ, ਦਾਦੇ ਤੁਹਾਡੇ ਨੇ ਆਪਾ ਵਾਰ ਦਿੱਤਾ ਧਰਮ ਤੋਂ। ਹੋਈ ਸਵੇਰੇ ਉਹਨਾਂ ਨੂੰ ਸਿਪਾਹੀ ਲੈਣ ਆ ਗਏ, ਸੂਬੇ ਦੀ ਕਚਹਿਰੀ ਵਿੱਚ ਜਾ ਪੇਸ਼ ਕੀਤਾ ਸੀ। ਛੋਟਾ ਦਰਵਾਜ਼ਾ ਚਲਾਕੀ ਨਾਲ ਖੋਲ੍ਹਿਆ, ਵੱਡਾ ਦਰਵਾਜ਼ਾ ਜ਼ਾਲਮਾਂ ਬੰਦ ਕੀਤਾ ਸੀ। ਪੈਰ ਕੀਤੇ ਸੂਬੇ ਵੱਲ ਫੇਰ ਸੀਸ ਲੰਘਾਏ ਸੀ। ਸੁੱਚਾ ਨੰਦ ਦੀ ਚਲਾਕੀ ਸਿੰਘਾਂ ਨਾਕਾਮ ਕੀਤੀ ਸੀ। ਦੋਹਾਂ ਸਿੰਘਾਂ ਗੱਜ ਕੇ ਫਤਿਹ ਦੋਹਾਂ ਸਿੰਘਾਂ ਗੱਜ ਕੇ ਬੁਲਾਈ ਫਤਿਹ ਕਚਹਿਰੀ 'ਚ। ਖੜ੍ਹੇ ਸਾਰੇ ਵਜ਼ੀਰ ਸੀ ਦੰਗ ਹੋਏ, ਕਰਾਰੀ ਹਾਰ ਜਦੋਂ ਦੋਹਾਂ ਦਿੱਤੀ ਸੀ। ਦਿੱਤੇ ਡਰਾਵੇ ਤੇ ਲਾਲਚ ਵਜ਼ੀਰ ਖਾਂ ਨੇ ਉਹਨਾਂ ਨੂੰ, ਸਤਿਗੁਰੂ ਦੇ ਲਾਲ ਦੋਵੇਂ ਜ਼ਰਾ ਨਾ ਡੋਲੇ ਸੀ। ਕਈ ਤਸੀਹੇ ਦਿੱਤੇ ਜ਼ਾਲਮਾਂ ਨੇ ਉਹਨਾਂ ਨੂੰ, ਸੂਰਮੇ ਸੀ ਦੋਵੇਂ ਸੀ ਤੱਕ ਨਾ ਬੋਲੇ ਸੀ। ਕਿਹਾ ਸੀ ਕਿਹਾ ਦੀਨੇ ਇਸਲਾਮ ਨਾ ਕਬੂਲ ਸਾਨੂੰ, ਹੁੰਦੇ ਕੈਦ ਨਾ ਸਿਰ ਤੁਹਾਡੇ ਲਾਹ ਦਿੰਦੇ। ਕਲਗੀਧਰ ਪਿਤਾ ਨੂੰ ਫੜ ਸਕੇ ਜਿਹੜਾ, ਜੰਮਿਆ ਨਾ ਐਸਾ ਕੋਈ ਤੁਹਾਨੂੰ ਅਸੀਂ ਦੱਸ ਦਿੰਦੇ। ਇੱਕ ਰਾਤ ਉਹਨਾਂ ਫੇਰ ਬੁਰਜ ਵਿੱਚ ਭੇਜ ਦਿੱਤਾ ਮਾਤਾ ਗੁਜਰੀ ਜੀ ਜਿੱਥੇ ਉਡੀਕ ਪਏ ਕਰਦੇ ਨੇ। ਮੋਤੀ ਰਾਮ ਦੀ ਸੇਵਾ ਨਾ ਭੁਲਾਈ ਜਾਂਦੀ ਕਦੇ, ਤਿੰਨਾਂ ਵਾਸਤੇ ਠੰਡ ਵਿੱਚ ਦੁੱਧ ਤਿਆਰ ਕਰਦੇ ਨੇ। ਅਗਲੇ ਦਿਨ ਪੇਸ਼ ਕੀਤਾ ਫੇਰ ਕਚਹਿਰੀ ਵਿੱਚ ਜੀ, ਡਰਾਵੇ ਤੇ ਲਾਲਚ ਦਿੱਤੇ ਚਾਲ ਇੱਕ ਨਵੀਂ ਵਰਤੀ। ਨਵਾਬੇ ਮਲੇਰਕੋਟਲਾ ਨੂੰ ਆਖਿਆ ਵਜ਼ੀਰ ਨੇ, ਭਰਾ ਤੁਹਾਡੇ ਜੰਗ ਵਿੱਚ ਕਤਲ ਕੀਤੇ ਇਹਨਾਂ ਦੇ ਪਿਤਾ ਨੇ ਨਾਲ ਬੇਦਰਦੀ। ਲਓ ਬਦਲਾ ਇਹਨਾਂ ਨੂੰ ਸਜ਼ਾ ਦੇ ਕੇ, ਮੁਗ਼ਲ ਹਕੂਮਤ ਦੇ ਬਾਗੀ ਨੇ ਇਹ।
ਲਓ ਬਦਲਾ ਇਹਨਾਂ ਨੂੰ ਸਜ਼ਾ ਦੇ ਕੇ ਤੁਸੀਂ, ਮੁਗ਼ਲ ਹਕੂਮਤ ਦੇ ਬਾਗੀ ਨੇ ਇਹ। ਸ਼ੇਰ ਮੁਹੰਮਦ ਨੇ ਆਖਿਆ, ਸੁਣ ਵਜ਼ੀਰ ਖਾਨ, ਬੱਚਿਆਂ ਤੇ ਔਰਤਾਂ ਤੋਂ ਬਦਲਾ ਇਸਲਾਮ ਨਾ ਸਿਖਾਉਂਦਾ ਹੈ। ਲਵਾਂਗਾ ਬਦਲਾ ਭਰ ਮੈਦਾਨੇ ਜੰਗ ਵਿੱਚ, ਇਹਨਾਂ ਨੂੰ ਛੱਡ ਦੇ ਕਲੰਕ ਕਿਉਂ ਲਵਾਉਂਦਾ ਹੈਂ। ਪਿਆ ਸੀ ਪਰਦਾ ਸੂਬੇ ਦੀ ਮਾਤੇ ਉੱਤੇ, ਸੁੱਚਾ ਨੰਦ ਕਾਜ਼ੀ ਦੀ ਚੁੱਕ ਉੱਤੋਂ ਹੋਰ ਸੀ। ਕਾਜ਼ੀ ਨੇ ਸੁਣਾਇਆ ਫਤਵਾ ਸੂਬੇ ਦੇ ਕਹਿਣ ਉੱਤੇ, ਨੀਹਾਂ ਵਿੱਚ ਚੁਣ ਚਿਣ ਦਿਓ, ਨੀਹਾਂ ਵਿੱਚ ਚਿਣ ਦਿਓ। ਇਹ ਜ਼ੁਲਮਾਂ ਦਾ ਦੌਰ ਸੀ। ਧੰਨ ਮਾਤਾ ਗੁਜਰੀ ਨੇ ਸ਼ਾਬਾਸ਼ ਦੋਹਾਂ ਨੂੰ ਦਿੱਤੀ। ਧੰਨ ਮਾਤਾ ਗੁਜਰੀ ਨੇ ਦੋਹਾਂ ਨੂੰ ਸ਼ਾਬਾਸ਼ ਦਿੱਤੀ। ਸ਼ਾਮ ਨੂੰ ਦੋਵੇਂ ਜਦੋਂ ਬੁਰਜ ਵਿੱਚ ਆਏ ਨੇ, ਸਵੇਰ ਹੋਈ ਸੂਬੇ ਨੇ ਨੀਹਾਂ ਵਿੱਚ ਚਿਣਨ ਲਈ ਸ਼ਾਸ਼ਲ ਤੇ ਬਾਸ਼ਲ ਬੇਗ ਜਲਾਦ ਦੋ ਬੁਲਾਏ ਨੇ। ਫਤਿਹ ਸਿੰਘ, ਜੁਝਾਰ ਸਿੰਘ ਨੀਹਾਂ ਵਿੱਚ ਖੜ੍ਹੇ ਹੋ ਕੇ ਜਪੁਜੀ ਸਾਹਿਬ ਦੇ ਜਾਪ ਹੀ ਉਹਨਾਂ ਕੀਤੇ ਨੇ। ਭਾਰ ਨਾਲ ਡਿੱਗੀ ਨੀਂਹ ਦੋਵੇਂ ਬੇਹੋਸ਼ ਹੋਏ। ਨੀਮ ਬੇਹੋਸ਼ੀ ਵਿੱਚ ਜਲਾਦਾਂ ਛੁਰੇ ਚਲਾ ਦਿੱਤੇ ਨੇ। ਰੂਹਾਂ ਦੋਵੇਂ ਸੱਚਖੰਡ ਗਈਆਂ ਨੇ ਅੰਤ ਨੂੰ। ਮਾਤਾ ਗੁਜਰ ਕੌਰ ਜੀ ਬੁਰਜ ਵਿੱਚ ਹੀ ਚਲਾਣਾ ਕਰ ਗਏ ਨੇ। ਰੁਲਣ ਦਿਓ ਸਰੀਰ ਹੰਸਲਾ ਨਦੀ ਦੇ ਕੰਢੇ, ਸੂਬੇ ਨੇ ਪਾਪ ਭਰੇ ਬੋਲ ਇਹ ਕਹੇ ਨੇ। ਸ਼ੇਰ ਨੇ ਰਾਖੀ ਕੀਤੀ ਪਾਵਨ ਸਰੀਰਾਂ ਦੀ, ਦੀਵਾਨ ਟੋਡਰ ਮੱਲ ਜੀ ਸੇਵਾ ਨਿਭਾਈ ਸੀ। ਖੜ੍ਹੇ ਰੁੱਖ ਮੋਹਰਾਂ ਰੱਖ ਜ਼ਮੀਨ ਸੀ ਖਰੀਦੀ ਉਹ, ਪਵਿੱਤਰ ਸਰੀਰ ਰੱਖ ਸਸਕਾਰ ਦੀ ਅਗਨ ਜਲਾਈ ਸੀ। ਮੋਤੀ ਰਾਮ ਮਹਿਰਾ ਜਿਸਨੇ ਸੀ ਦੁੱਧ ਛਕਾਇਆ, ਟੋਡਰ ਜੀ ਨਾਲ ਰਲ ਯਾਦਗਾਰ ਬਣਾ ਦਿੱਤੀ। ਸੂਬੇ ਨੂੰ ਲੱਗਾ ਪਤਾ ਠੰਡੇ ਬੁਰਜ ਦੀ ਸੇਵਾ ਦਾ, ਕੋਹਲੂ ਵਿੱਚ ਪੀੜਨ ਦੀ ਪਰਿਵਾਰ ਸਮੇਤ ਸਜ਼ਾ ਦਿੱਤੀ। ਰਾਏਕੋਟ ਪਹੁੰਚ ਬਾਜਾਂ ਵਾਲੇ ਨੂੰ ਖ਼ਬਰ ਦਿੱਤੀ, ਰੋਂਦਿਆਂ ਹੋਇਆਂ ਜਦ ਨੂਰੇ ਜਦ ਨੂਰੇ ਮਾਹੀ ਨੇ। ਰਾਏਕੋਟ ਪਹੁੰਚ ਬਾਜਾਂ ਵਾਲੇ ਨੂੰ ਖ਼ਬਰ ਦਿੱਤੀ, ਰੋਂਦਿਆਂ ਹੋਇਆਂ ਜਦ ਨੂਰੇ ਮਾਹੀ ਨੇ। ਕਲਗੀਆਂ ਵਾਲੇ ਦਾ ਨਾ ਇੱਕ ਹੰਝੂ ਡਿੱਗਾ, ਕੈਸੀ ਫ਼ਕੀਰੀ ਕੈਸੀ ਬਾਦਸ਼ਾਹੀ ਏ। ਤੀਰ ਨਾਲ ਘਾਹ ਪੁੱਟ ਬਚਨ ਉਚਾਰ ਦਿੱਤੇ, ਜੜ੍ਹ ਮੁਗ਼ਲ ਰਾਜ ਦੀ ਇਵੇਂ ਪੁੱਟੀ ਗਈ ਹੈ, ਇਵੇਂ ਪੁੱਟੀ ਗਈ। ਹੇ ਸਤਿਗੁਰੂ ਕੈਸਾ ਜਿਗਰਾ ਤੇਰਾ, ਰੱਬ ਨੂੰ ਨਾ ਕੋਈ ਉਲਾਂਭੇ ਵਾਲੀ ਗੱਲ ਕਹੀ। ਮਾਂ ਪੁੱਤ ਤੇ ਪਿਤਾ ਵਾਰ ਕੇ ਵੀ ਸਤਿਗੁਰੂ ਅਕਾਲ ਦਾ ਸ਼ੁਕਰਾਨਾ ਕਰੀ ਜਾਂਦੇ ਨੇ। ਤਖ਼ਤ ਗਿਆ ਤਾਜ ਗਿਆ ਰਾਜ ਗਿਆ ਬਾਜ ਗਿਆ, ਭਾਣਾ ਮੰਨ ਵਾਹਿਗੁਰੂ ਦਾ ਧਿਆਨ ਧਰੀ ਜਾਂਦੇ ਨੇ। ਦੀਨੇ ਕਾਂਗੜ ਪੁੱਜ ਜ਼ਫ਼ਰਨਾਮਾ ਸੀ ਲਿਖ ਦਿੱਤਾ, ਭਾਈ ਦਇਆ ਸਿੰਘ ਧਰਮ ਸਿੰਘ ਔਰੰਗੇ ਕੋਲ ਲੈ ਗਏ ਨੇ। ਕਲਮ ਦੀ ਤਾਕਤ ਵਾਂਗ ਤੀਰ ਜਾ ਵੱਜੀ, ਕਲਮ ਦੀ ਤਾਕਤ ਤੀਰ ਵਾਂਗ ਜਾ ਵੱਜੀ, ਔਰੰਗਜ਼ੇਬ ਨੂੰ ਕੀਤੇ ਹੋਏ ਗੁਨਾਹ ਦਿਸ ਪਏ ਨੇ। ਜਦੋਂ ਕਲਮ ਚੁੱਕਦਾ ਹੈ ਤੂੰ ਬਾਜਾਂ ਵਾਲਿਆ, ਕਲਮ ਦੀ ਅਸੀਮਤਾ ਨਾ ਮਾਪੀ ਜਾਂਦੀ ਹੈ।
ਵੈਰੀ ਨੂੰ ਮਾਰਦਾ ਹੈਂ ਸੋਹਣੇ ਲੱਗੇ ਤੀਰ ਜਦ, ਵੈਰੀ ਨੂੰ ਮਾਰਦਾ ਹੈਂ ਸੋਹਣਾ ਲੱਗੇ ਤੀਰ ਜਦ, ਸੂਰਬੀਰਤਾ ਦੇ ਵਿੱਚੋਂ ਵੀ ਦਇਆ ਜਾਪੀ ਜਾਂਦੀ ਹੈ। ਮਹਿਮਾ ਹੈ ਤੇਰੀ ਅਸੀਮ ਪਰੇ ਤੋਂ ਪਰੇ, ਸ਼ਬਦਾਂ ਦੇ ਭੰਡਾਰ ਵਿੱਚ ਕਦੇ ਨਾ ਆਉਂਦੀ ਹੈ। ਨਿਰਗੁਣ ਸਰਗੁਣ ਸਾਰਾ ਹੀ ਵਰਤਾਰਾ ਤੇਰਾ, ਉਹ ਗੱਲ ਹੁੰਦੀ ਜੋ ਤੈਨੂੰ ਭਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।